ਰਜਿਸਟਰ ਕਰਵਾ ਕੇ, ਉਹਦੀ ਰਜਿਸਟਰੀ ਕਰਵਾ ਕੇ, ਤਾਂ ਹੁਣ ਜਾਣੀ ਕਿ ਦੋਏ ਪਲਾਟਸ ਨੂੰ ਕਲੱਬ ਕਰਕੇ ਆਪਣਾ ਜਾਣੀ ਕਿ ਵਪਾਰ ਹੈ ਉਹਨੂੰ ਵਧਾ ਸਕਦਾ, ਵੱਡਾ ਕਰ ਸਕਦਾ। ਖੁਦਾ ਨਾ ਖਾਸਤਾ ਕੱਲ ਨੂੰ ਉਹਨੇ ਇਸ ਪਲਾਟ ਨੂੰ ਫੇਰ ਮਤਲਬ ਸੇਲ ਕਰਨਾ ਕਿਤੇ, ਤਾਂ ਉਹਦੇ 'ਚ ਵੀ ਅਸੀਂ ਇੱਕ ਬਹੁਤ ਵੱਡੀ ਪ੍ਰੋਵੀਜ਼ਨ ਦੇਤੀ। ਬੜੀ ਖੁਸ਼ਖਬਰੀ ਦੀ ਗੱਲ ਹੈ ਕਿ ਉਸ ਪਲਾਟ ਨੂੰ ਜਿਸ ਤਰਜ਼ ਤੇ ਅਸੀਂ ਇਕੱਠਾ ਕੀਤਾ ਸੀ, ਸੇਮ ਉਸੇ ਪੈਟਰਨ ਦੇ ਉੱਤੇ ਉਹ ਉਹਨੂੰ ਡੀ ਕਲੱਬ ਕਰਕੇ ਉਹਨੂੰ ਸੇਲ ਆਊਟ ਵੀ ਕਰ ਸਕਦਾ। ਸੋ ਇਹ ਦੋਏ ਬੜੀਆਂ ਅਹਿਮ ਇੰਪੋਰਟੈਂਟ ਇਨਫੋਰਮੇਸ਼ਨਸ ਜਿਹੜੀਆਂ ਨੇ, ਇਹ ਅਸੀਂ ਅੱਜ ਦਿੱਤੀਆਂ ਨੇ, ਔਰ ਮੈਂ ਮੰਨਦਾ ਕਿ ਅੱਜ ਵਪਾਰ ਜਗਤ ਦੇ ਲਈ ਪੰਜਾਬ ਦੇ ਇਹ ਬਹੁਤ ਵੱਡੀ ਜਾਣੀ ਕਿ ਇੱਕ ਖੁਸ਼ਖਬਰੀ ਦੀ ਗੱਲ ਹੈ, ਜੋ ਕਿ ਅੱਜ ਤੱਕ ਕਿਸੇ ਵੀ ਇੰਨੀਆਂ ਸਰਕਾਰਾਂ ਆਈਆਂ ਤੇ ਇੰਨੀਆਂ ਗਈਆਂ, ਕਿਸੇ ਸਰਕਾਰ ਨੇ ਇੰਨੀ ਮਾਈਨਿਊਟਲੀ ਇਹਨੂੰ ਵਾਚ ਨਹੀਂ ਸੀ ਕੀਤਾ। ਸੋ ਇਸ ਗੱਲ ਲਈ ਮੈਂ ਇੱਕ ਵਾਰ ਤੋਂ ਫੇਰ ਪੂਰੇ ਵਪਾਰੀ ਜਗਤ ਨੂੰ ਮੁਬਾਰਕਬਾਦ ਦਿੰਦਾ ਜੀ। ਬਹੁਤ ਬਹੁਤ ਧੰਨਵਾਦ ਜੀ।
ਸੌਂਦ ਸਾਹਿਬ, ਜਿਹੜਾ ਤੁਸੀਂ ਕਲੱਬਿੰਗ ਤੇ ਡੀ ਕਲੱਬਿੰਗ ਦੀ ਗੱਲ ਕੀਤੀ ਹੈ, ਉਸ ਦੇ ਵਿੱਚ
ਲਾਗੂ ਹੈ, ਕੋਈ ਪੰਜ ਹਜ਼ਾਰ ਗਜ ਦਾ ਉਹਦੇ ਤੇ ਵੀ ਲਾਗੂ ਹੈ, ਕੋਈ ਇਸ਼ੂ ਨਹੀਂ ਹੈ ਇਹਦੇ ਤੇ।
ਤੇ ਜਿਹੜਾ ਤੁਸੀਂ ਪੀਸੀਆਈ ਦੇ ਪਲਾਟਸ ਦੀ ਗੱਲ ਕੀਤੀ ਹੈ, ਉਹਦੇ ਵਿੱਚ ਕਿਹਾ ਕਿ ਜੇ ਇੱਕ ਪਲਾਟ ਕੈਂਸਲੇਸ਼ਨ ਹੁੰਦੀ ਹੈ ਤੇ ਛੇ ਮਹੀਨੇ ਬਾਅਦ ਉਹ ਕਰ ਸਕਦਾ ਉਸ ਦੇ ਵਿੱਚ ਐਪਲੀਕੇਸ਼ਨ।
ਜਿਹੜੀ ਤਾਂ ਹੁਣ ਤੱਕ ਹੋਏ ਨੇ ਕੈਂਸਲ, ਉਹਨਾਂ ਕੋਲ ਜਿਹੜਾ ਟਾਈਮ ਹੈ ਉਹ ਹੈਗਾ ਤੀਹ ਨੌ ਤੱਕ ਦਾ, ਤੀਹ ਨੌ ਦੋ ਹਜ਼ਾਰ ਪੱਚੀ। ਇਹ ਸੱਤ ਸੌ ਦੇ ਕਰੀਬ ਪਲਾਟ ਨੇ, ਪਰ ਅੱਗੇ ਨੂੰ ਵੀ ਜਿਹੜੇ ਪਲਾਟਸ ਨੇ ਜਿਹੜੇ ਸੇਲ ਹੋਣੇ ਨੇ, ਆਕਸ਼ਨਾਂ ਹੋਣੀਆਂ ਬਾਰ-ਬਾਰ, ਤੇ ਜੇ ਬਾਈ ਚਾਂਸ ਉਹਦੇ 'ਚ ਕੋਈ ਕਿਸੇ ਕਾਰਨ ਵਰਸ਼ ਜਾਣੀ ਕਿ ਉਹ ਉਹਨੂੰ ਅੜਿੱਕਾ ਆ ਜਾਂਦਾ, ਉਹਦਾ ਪਲਾਟ ਕੈਂਸਲ ਹੋ ਜਾਂਦਾ, ਤਾਂ ਉਹ ਆਪਣੀ ਅਲਾਟਮੈਂਟ ਤੋਂ ਵਿਦਨ ਛੇ ਮੰਥਸ ਉਹ ਇਹਨੂੰ ਅਪੀਲ 'ਚ ਜਾ ਸਕਦਾ।
ਸਰ, ਤੁਸੀਂ ਦੱਸ ਰਹੇ ਸੀ ਸੱਤ ਸੌ ਦੇ ਕਰੀਬ ਪਲਾਟ ਸੀਗੇ ਜਿਹੜੇ ਕੈਂਸਲ ਹੋਏ ਸੀ, ਦੱਸ ਸਕਦੇ ਹੋ ਕਿਹੜੇ ਕਿਹੜੇ ਇਲਾਕਿਆਂ 'ਚ ਡਿਸਟ੍ਰਿਕਟ ਸੀਗੇ?
ਇਸ ਤਰ੍ਹਾਂ ਐਜ਼ ਸੱਚ ਮੇਰੇ ਕੋਲ ਉਰੇ ਇਨਫੋਰਮੇਸ਼ਨ ਨਹੀਂ ਹੈ, ਪਰ ਅਸੀਂ ਲਿਸਟ ਦੇ ਵਿੱਚ ਤੁਹਾਨੂੰ ਉਹ ਪ੍ਰੋਵਾਈਡ ਕਰਾ ਦਿਆਂਗੇ।
ਲੁਧਿਆਣਾ ਜ਼ਿਆਦਾਤਰ।
ਸਰ, ਦੱਸਿਆ ਜਾ ਰਿਹਾ ਕਿ ਜਿਹੜਾ ਤੁਸੀਂ ਸੱਤ ਸੌ ਕਹਿ ਰਹੇ ਹੋ, ਮੋਸਟਲੀ ਲੁਧਿਆਣੇ 'ਚ ਨੇ। ਲੁਧਿਆਣੇ 'ਚ ਵੀ ਉੱਥੇ ਨੇ ਜਿੱਥੇ ਇਲੈਕਸ਼ਨ ਚੱਲ ਰਿਹਾ। ਕੀ ਤੁਸੀਂ ਕੋਰਟ ਦੀ ਵਾਇਲੇਸ਼ਨ ਨਹੀਂ ਕਰ ਰਹੇ?
ਨਹੀਂ, ਇਸ ਤਰ੍ਹਾਂ ਦਾ ਕੁਝ ਨਹੀਂ ਜੀ। ਇਹ ਤਾਂ ਸਾਰੇ ਆਲ ਓਵਰ ਪੈਨ ਪੰਜਾਬ ਦੇ ਵਿੱਚ ਹੈ, ਜਿਹੜਾ ਪੈਨ ਪੰਜਾਬ ਦੇ ਵਿੱਚ ਇਹ ਪਲਾਟਸ ਨੇ, ਨਾਟ ਸਪੈਸੀਫਿਕ ਕਦੇ ਕੋਈ। ਇਹ ਦੂਜੀ ਗੱਲ, ਜਿਹੜੀ ਇਹਦੀ ਨੋਟੀਫਿਕੇਸ਼ਨ ਹੈ ਇਹ ਸੱਤ ਪੰਜ ਦੋ ਹਜ਼ਾਰ ਪੱਚੀ ਨੂੰ ਹੋ ਗਈ ਸੀਗੀ ਜੀ। ਸੋ ਅਸੀਂ ਕੋਈ ਇਹ due to this thing not, ਇਹ ਅਸੀਂ ਸੱਤ ਪੰਜ ਨੂੰ ਜਾਣੀ ਕਿ ਇਹਦੀ ਅਸੀਂ ਕਰ ਦਿੱਤੀ ਹੈ।
ਨਹੀਂ, ਪਰ ਮਿਨਿਸਟਰ ਵੱਲੋਂ ਅੱਜ Press Conference ਕਰਨਾ, ਉਹ ਵੀ ਉਸ ਇਲਾਕੇ ਨਾਲ ਸੰਬੰਧਿਤ ਪਲਾਟਸ ਨੇ, ਤੇ ਇਹ ਤਾਂ ਡਾਇਰੈਕਟ ਹੀ ਕੋਰਟ ਦੀ ਵਾਇਲੇਸ਼ਨ ਹੈ ਜੀ।
ਦੇਖੋ, ਮੈਂ ਤੁਹਾਨੂੰ ਇੱਕ ਗੱਲ, ਨਹੀਂ ਨਹੀਂ ਨਹੀਂ, ਇਸ ਤਰ੍ਹਾਂ ਦਾ ਨਾਟ ਐਸ ਸੱਚ ਕੁਝ ਵੀ ਨਹੀਂ। ਇਹ ਪੂਰੇ ਪੰਜਾਬ ਦੇ ਪਲਾਟ ਨੇ। ਜੇ ਇਕੱਲੇ ਉੱਥੇ ਦੇ ਹੁੰਦੇ ਤਾਂ ਕਹਿ ਸਕਦੇ ਸੀ। ਆਲ ਓਵਰ ਪੈਨ ਪੰਜਾਬ ਦਾ ਮੁੱਦਾ ਹੈ। ਅਸੀਂ ਪੈਨ ਪੰਜਾਬ ਉਲਟਾ ਇੰਡਸਟਰੀ ਨੂੰ ਵੱਡੀ ਰਾਹਤ ਦਿੱਤੀ ਹੈ। ਸੋ ਇਸ ਗੱਲ ਦੇ ਨਾਲ ਉਲਟਾ ਇੰਡਸਟਰੀਲਿਸਟ ਸਾਡਾ ਜਿਹੜਾ ਉਹ ਬਹੁਤ ਖੁਸ਼ ਹੋਊਗਾ ਜੀ। ਧੰਨਵਾਦ ਜੀ, thank you.
ਸੌਂਦ ਸਾਹਿਬ, ਅਹ, ਇੱਕ ਇਸ ਤੋਂ ਹਟ ਕੇ ਹੈ, ਥੋੜਾ ਜ਼ਰੂਰੀ ਹੈ ਕਿ ਅਹ, ਪੰਜਾਬ ਯੂਨੀਵਰਸਿਟੀ ਦੇ ਨਾਮ ਬਦਲਣ ਲੈ ਕੇ ਵਿਵਾਦ ਸ਼ੁਰੂ ਹੋਇਆ ਹੈ।
ਉਹ ਅਲੱਗ ਕਰਾਂਗੇ, ਉਹ ਇਹ ਇੰਪੋਰਟੈਂਟ ਸੀ, ਉਹ ਫਿਰ ਅਲੱਗ ਤੋਂ ਕਰ ਲਾਂਗੇ।
ਪਰ ਇਹ ਬਹੁਤ ਇੰਪੋਰਟੈਂਟ ਹੈ ਸੌਂਦ ਸਾਹਿਬ, ਸੌਂਦ ਸਾਹਿਬ ਵੀ ਬਹੁਤ ਇੰਪੋਰਟੈਂਟ ਹੈ।
ਇੱਕ ਜੀ ਆਪਾਂ ਦੋ ਸੌ ਸੱਠ ਪਲਾਟਾਂ ਦੀ ਬੋਲੀ ਲਾਈ ਆ, ਜੇ ਐਡ ਹੋ ਜੂਗੀ ਨਵੀਂ ਨਾ ਬੋਲੀ ਲਾਈ ਆ ਆਪਾਂ ਦੋ ਸੌ ਸੱਠ ਪਲਾਟਾਂ ਦੀ।
ਹਾਂਜੀ, ਉਹ ਅਲੱਗ ਕਰ ਲਾਂਗੇ,
ਸੋ ਸਭ ਅੱਛਾ ਅੱਛਾ ਮਸਲਾ ਹੈ।
ਉਹ ਕਰ ਦਾਂਗੇ ਅਲੱਗ ਤੋਂ ਪੱਕਾ
ਸਵਾਲ ਤਾਂ ਸੁਣ ਲਓ।
सर, एक हिंदी में कर दो एक मिनट अभी।
ਸਵਾਲ ਕਰ ਆ ਜਾਓ।